ਹੋਣਾ ਚਾਹੀਦਾ ਇਹ ਜਿਹਾ ਵੀ ਲੜਕੀਆਂ ਦੇ ਵੀ ਤਾਂ, ਹਾਂਜੀ, ਲੜਕੀਆਂ ਲਈ ਤਾਂ ਬਹੁਤ, ਹਰ ਇੱਕ ਲੜਕੀਆਂ ਆਪਣੀਆਂ ਨੇ, ਉਹਨਾਂ ਲਈ ਜ਼ਰੂਰ ਹੋਣਾ ਚਾਹੀਦਾ ਹੈ ਵੀ ਇਹ ਦੁਆ- ਰੰਗ ਨਾ ਫੈਂਕਿਆ ਜਾਵੇ।
ਰੂਲ ਤੋੜਾ ਤਾਂ ਹੈ ਹੀ ਹੈ, ਪਰ ਰੂਲ ਤੋੜਾ ਤਾਂ ਹੈ ਹੀ ਹੈ।
ਜਿਹੜੀ ਆ ਮੰਡੀਰ ਫਿਰਦੇ ਆ ਤਿੰਨ ਤਿੰਨ ਜਿਹੜੇ ਮੋਟਰਸਾਈਕਲਾਂ ਦੇ ਰੰਗ ਹੱਥ 'ਚ ਲੈਣੇ ਆਉਂਦੇ ਆ ਤੇ ਪਬਲਿਕ ਦੇ ਮਾਰਦੇ ਨੇ। ਕਿਸੇ ਨੇ ਬੜਾ ਜ਼ਰੂਰੀ ਕੰਮ ਜਾਣਾ ਹੁੰਦਾ, ਸਿਵਲ ਕੱਪੜਿਆਂ ਦੇ ਵਿੱਚ ਹੁੰਦਾ, ਉਹ ਇਹੋ ਜਿਹੀ ਹਰਕਤ ਨਾ ਕਰਨ।
ਦੇਸ਼ ਭਰ ਵਿੱਚ ਜਿੱਥੇ ਹੋਲੀ ਦਾ ਤਿਉਹਾਰ ਬੜੇ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ, ਪਰ ਹੋਲੀ ਦੇ ਤਿਉਹਾਰ ਮੌਕੇ NABHA ਪੁਲਿਸ ਵੀ ਪੂਰੀ ਤਰ੍ਹਾਂ ਚੌਕਸ ਵਿਖਾਈ ਦਿੱਤੀ ਅਤੇ ਹੁੱਲੜਬਾਜ਼ਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਗਿਆ, ਧੜਾ ਧੜ ਚਲਾਨ ਕੱਟੇ ਗਏ। ਸ਼ਹਿਰ 'ਚ ਜ਼ਿਆਦਾਤਰ ਨੌਜਵਾਨ ਮੋਟਰਸਾਈਕਲਾਂ ਤੇ ਟ੍ਰਿਪਲ ਸਵਾਰੀ ਕਰਦੇ ਆਮ ਨਜ਼ਰ ਆਏ। ਪੁਲਿਸ ਵੱਲੋਂ ਵੀ ਹੁੱਲੜਬਾਜ਼ਾਂ ਨੂੰ ਸਬਕ ਸਿਖਾਉਣ ਲਈ ਵੱਡੇ ਪੱਧਰ ਤੇ ਧੜਾ ਧੜ ਚਲਾਨ ਕੀਤੇ ਗਏ। ਪੁਲਿਸ ਦੇ ਇਸ ਉਪਰਾਲੇ ਤੋਂ ਸ਼ਹਿਰ ਨਿਵਾਸੀ ਵੀ ਕਾਫੀ ਖੁਸ਼ ਨਜ਼ਰ ਆਏ। ਇਸ ਮੌਕੇ ਤੇ ਸ਼ਹਿਰ ਵਾਸੀਆਂ ਅਤੇ ਨਾਭਾ ਕੋਤਵਾਲੀ ਦੇ ਇੰਚਾਰਜ ਜਸਵਿੰਦਰ ਸਿੰਘ ਖੋਖਰ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਨਹੀਂ, ਬਹੁਤ ਮਤਲਬ ਕਾਫੀ ਹੋਈ ਹੋਈ ਹੈ ਸਫਾਈ, ਵਧੀਆ ਗੱਲਬਾਤ ਹੈ ਜੀ, ਮਤਲਬ ਹੋਣੀ ਚਾਹੀਦੀ ਹੈ। ਹਰ ਪਹਿਲਾਂ ਤਾਂ ਦੂਜੇ ਦਵਾਈ ਜ਼ਿਆਦਾ ਹੁੰਦੀ ਸੀ, ਮਤਲਬ ਰੰਗ ਵਗੈਰਾ ਪਾਉਂਦੇ ਸੀ, ਜਣਾ ਖਾਣਾ ਪਾ ਦਿੰਦਾ ਸੀ, ਪਰ ਬਹੁਤ ਵਧੀਆ ਗੱਲ ਹੈ ਜੀ, ਇਹ ਤਾਂ ਬਹੁਤ ਜ਼ਰੂਰੀ ਹੈ, ਹੋਣਾ ਚਾਹੀਦਾ ਇਹ ਜਿਹਾ ਵੀ ਲੜਕੀਆਂ ਦੇ ਵੀ ਤਾਂ, ਹਾਂਜੀ, ਲੜਕੀਆਂ ਲਈ ਤਾਂ ਬਹੁਤ, ਹਰ ਇੱਕ ਲੜਕੀਆਂ ਆਪਣੀਆਂ ਨੇ, ਉਹਨਾਂ ਲਈ ਜ਼ਰੂਰ ਹੋਣਾ ਚਾਹੀਦਾ ਹੈ ਵੀ ਇਹ ਦੁਆ- ਰੰਗ ਨਾ ਫੈਂਕਿਆ ਜਾਵੇ।
ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਤਾਂ ਜੀ ਸਾਰਿਆਂ ਨੂੰ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ, ਤੇ ਦੂਜੀ ਗੱਲ ਵੀ ਜਿਵੇਂ ਤਿਉਹਾਰ ਆ ਬੜਾ ਵੀ ਰੰਗਾਂ ਦਾ, ਸੋਹਣੇ ਰੰਗਾਂ ਦਾ ਤਿਉਹਾਰ ਆ ਇਹ, ਤਾਂ ਇਹਨੂੰ ਬੜਾ ਸਿੰਪਲ ਤਰੀਕੇ ਨਾਲ ਮਨਾਇਆ ਜਾਵੇ। ਸਾਰਿਆਂ ਨੂੰ ਇਹੀ ਮੇਰੀ ਅਪੀਲ ਆ ਵੀ ਜਿਹੜੀ ਇਹ ਮੰਡੀਰ ਫਿਰਦੇ ਆ ਤਿੰਨ ਤਿੰਨ ਜਿਹੜੇ ਮੋਟਰਸਾਈਕਲਾਂ ਦੇ ਰੰਗ ਹੱਥ 'ਚ ਲੈਣੇ ਆਉਂਦੇ ਆ ਤੇ ਪਬਲਿਕ ਦੇ ਮਾਰਦੇ ਨੇ। ਕਿਸੇ ਨੇ ਬੜਾ ਜ਼ਰੂਰੀ ਕੰਮ ਜਾਣਾ ਹੁੰਦਾ, ਸਿਵਲ ਕੱਪੜਿਆਂ ਦੇ ਵਿੱਚ ਹੁੰਦਾ, ਉਹ ਇਹੋ ਜਿਹੀ ਹਰਕਤ ਨਾ ਕਰਨ। ਸਾਡੇ ਸਾਰੇ ਨਾਭਾ ਸ਼ਹਿਰ ਦੇ ਵਿੱਚ ਵੱਖ-ਵੱਖ ਅਸੀਂ ਟੀਮਾਂ ਬਣਾ ਕੇ ਨਾਕੇ ਲਾਏ ਹੋਏ ਨੇ। ਜਿਹੜਾ ਵੀ ਕੋਈ ਇਹੋ ਜਿਹਾ ਅਨਸਰ ਸਾਨੂੰ ਮਿਲਿਆ ਤਾਂ ਉਹਦੇ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਚਲਾਨ ਵੀ ਕੀਤੇ ਜਾ ਰਹੇ ਨੇ?
ਚਲਾਨ ਵੀ ਕੀਤੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਵੀ ਅਸੀਂ ਇੱਥੇ ਖੜੇ ਹਾਂ, ਟ੍ਰੈਫਿਕ ਸਭ ਤੋਂ ਡਿਊਟੀਆਂ ਹੋਏ ਨੇ, ਅਸੀਂ ਚਲਾਨ ਦਿੱਤਾ ਤੇ ਸਭ ਦਾ ਜਿਹੜੇ ਟ੍ਰਿਪਲਿੰਗ ਕਰ ਰਹੇ ਨੇ ਉਹਨਾਂ ਦੇ ਚਲਾਨ ਵੀ ਕੀਤੇ ਜਾ ਰਹੇ ਨੇ।
ਇਸ ਤੋਂ ਇਲਾਵਾ ਹੋਰ ਕੀ?
ਇੰਸਟਰਕਸ਼ਨਾਂ ਬਸ ਇਹੀ ਨੇ ਜੀ ਸਾਰਿਆਂ ਨੂੰ ਵੀ ਜਿਹੜਾ ਵੀ ਕੋਈ ਮਾੜਾ ਜਿਹੜਾ ਕੰਮ ਕਰਦਾ ਉਹ ਨਾ ਕਰੇ। ਦਾਰੂ ਪੀ ਕੇ ਮੋਸਟਲੀ ਮੁੰਡੇ ਨੇ ਤਿੰਨ ਤਿੰਨ ਜਣੇ ਚੜ੍ਹ ਕੇ ਤੇ ਇਹ ਸਾਰੇ ਗੇੜੀ ਰੂਟ ਤੇ ਨਿਕਲ ਜਾਂਦੇ ਹੁੰਦੇ ਨੇ ਤੇ ਆਉਂਦੇ ਜਾਂਦੇ ਰਾਹਗੀਰਾਂ ਦੇ ਰੰਗ ਗੇਰਦੇ ਨੇ, ਵੀ ਉਹੀ ਜੀ ਸਾਡੇ ਧਿਆਨ ਵਿੱਚ ਕੋਈ ਗੱਲ ਆਈ ਉਹਨੂੰ ਬਖਸ਼ਿਆ ਨਹੀਂ ਜਾਊ।
ਤਿੰਨੇ ਜਾਣੇ ਸਵਾਰ ਹੋ, ਤੁਹਾਨੂੰ ਪਤਾ ਰੂਲ ਦਾ? ਤਿੰਨ ਜਾਣੇ ਸਵਾਰ ਹੋ ਇੱਕ ਵਾਰ
ਓਕੇ।
ਹੈ?
ਪਤਾ ਹੀ ਹੈ ਭਰਾ ਮੇਰਾ ਰੂਲ ਦਾ।
ਹੈ?
ਪਤਾ ਹੀ ਹੈ, ਫੇਰ ਕਾਹਦੇ ਵਾਸਤੇ?
ਉਹ ਮੰਦਿਰ ਚੋਂ ਆ ਰਿਹਾ ਭਰਾ, ਮੰਦਿਰ ਚੋਂ ਆ ਰਿਹਾ।
ਫਿਰ ਤਿੰਨ ਜਾਣੇ ਕਿਉਂ ਬੈਠੇ ਹੋ? ਹੈ?
ਕਿੱਥੋਂ ਆ ਰਹੇ?
ਮੰਦਿਰ ਚੋਂ ਆ ਰਿਹਾ ਹੁਣ।
ਅੰਦਰ ਚੋਂ?
ਹੋਲੀ ਖੇਡ ਕੇ ਆਏ ਹੋ? ਹੈ?
ਮੰਦਿਰ ਚੋਂ ਡਾਇਰੈਕਟ ਮੰਦਿਰ ਚੋਂ ਹੀ ਆ ਰਿਹਾ ਹੁਣ ਘਰੇ ਚੱਲੇ।
ਇਹ ਹੋਲੀ ਖੇਡ ਰਹੇ ਹੋ?
ਉਹ ਤਾਂ ਅੱਗੇ ਦਾ ਭਰਾ ਰੰਗ ਲੱਗਿਆ ਉਹ ਜੋ ਖੇਡ।
ਹਾਂ।
ਗਲਤੀ ਮੰਨਦੇ ਹੋ ਹੁਣ?
ਗਲਤੀ ਹੈ ਕਿ ਵੀ ਤਿੰਨ ਜਾਣੇ ਸਵਾਰ ਹੋ ਗਏ?
ਗਲਤੀ ਮੰਨਦੇ ਹੋ?
ਰੂਲ ਤੋੜਾ ਤਾਂ ਹੈ ਹੀ ਹੈ, ਪਰ ਰੂਲ ਤੋੜਾ ਤਾਂ ਹੈ ਹੀ ਹੈ।
ਹੈ?
ਹੋਣਾ ਚਾਹੀਦਾ ਇਹ ਜਿਹਾ ਵੀ ਲੜਕੀਆਂ ਦੇ ਵਿੱਚ। ਹਾਂਜੀ, ਲੜਕੀਆਂ ਲਈ ਤਾਂ ਬਹੁਤ, ਹਰ ਇੱਕ ਲੜਕੀ ਆਪਣੀਆਂ ਨੇ, ਉਹਨਾਂ ਲਈ ਜ਼ਰੂਰ ਹੋਣਾ ਚਾਹੀਦਾ ਹੈ ਵੀ ਇਹ ਦੁਆ- ਰੰਗ ਨਾ ਫੈਂਕਿਆ ਜਾਵੇ।
ਰੂਲ ਤੋੜਾ ਤਾਂ ਹੈ ਹੀ ਹੈ, ਪਰ ਰੂਲ ਤੋੜਾ ਤਾਂ ਹੈ ਹੀ ਹੈ।
ਜਿਹੜੀ ਆ ਮੰਡੀਰ ਫਿਰਦੇ ਆ ਤਿੰਨ ਤਿੰਨ ਜਿਹੜੇ ਮੋਟਰਸਾਈਕਲਾਂ ਦੇ ਰੰਗ ਹੱਥ 'ਚ ਲੈਣੇ ਆਉਂਦੇ ਆ ਤੇ ਪਬਲਿਕ ਦੇ ਮਾਰਦੇ ਨੇ। ਕਿਸੇ ਨੇ ਬੜਾ ਜ਼ਰੂਰੀ ਕੰਮ ਜਾਣਾ ਹੁੰਦਾ, ਸਿਵਲ ਕੱਪੜਿਆਂ ਦੇ ਵਿੱਚ ਹੁੰਦਾ, ਉਹ ਇਹੋ ਜਿਹੀ ਹਰਕਤ ਨਾ ਕਰਨ।
ਦੇਸ਼ ਭਰ ਵਿੱਚ ਜਿੱਥੇ ਹੋਲੀ ਦਾ ਤਿਉਹਾਰ ਬੜੇ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ, ਪਰ ਹੋਲੀ ਦੇ ਤਿਉਹਾਰ ਮੌਕੇ NABHA ਪੁਲਿਸ ਵੀ ਪੂਰੀ ਤਰ੍ਹਾਂ ਚੌਕਸ ਵਿਖਾਈ ਦਿੱਤੀ ਅਤੇ ਹੁੱਲੜਬਾਜ਼ਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਗਿਆ, ਧੜਾ ਧੜ ਚਲਾਨ ਕੱਟੇ ਗਏ। ਸ਼ਹਿਰ 'ਚ ਜ਼ਿਆਦਾਤਰ ਨੌਜਵਾਨ ਮੋਟਰਸਾਈਕਲਾਂ ਤੇ ਟ੍ਰਿਪਲ ਸਵਾਰੀ ਕਰਦੇ ਆਮ ਨਜ਼ਰ ਆਏ। ਪੁਲਿਸ ਵੱਲੋਂ ਵੀ ਹੁੱਲੜਬਾਜ਼ਾਂ ਨੂੰ ਸਬਕ ਸਿਖਾਉਣ ਲਈ ਵੱਡੇ ਪੱਧਰ ਤੇ ਧੜਾ ਧੜ ਚਲਾਨ ਕੀਤੇ ਗਏ। ਪੁਲਿਸ ਦੇ ਇਸ ਉਪਰਾਲੇ ਤੋਂ ਸ਼ਹਿਰ ਨਿਵਾਸੀ ਵੀ ਕਾਫੀ ਖੁਸ਼ ਨਜ਼ਰ ਆਏ। ਇਸ ਮੌਕੇ ਤੇ ਸ਼ਹਿਰ ਵਾਸੀਆਂ ਅਤੇ ਨਾਭਾ ਕੋਤਵਾਲੀ ਦੇ ਇੰਚਾਰਜ ਜਸਵਿੰਦਰ ਸਿੰਘ ਖੋਖਰ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਨਹੀਂ, ਬਹੁਤ ਮਤਲਬ ਕਾਫੀ ਹੋਈ ਹੋਈ ਹੈ ਸਫਾਈ, ਵਧੀਆ ਗੱਲਬਾਤ ਹੈ ਜੀ, ਮਤਲਬ ਹੋਣੀ ਚਾਹੀਦੀ ਹੈ। ਹਰ ਪਰ ਕੋਈ ਪਹਿਲਾਂ ਤਾਂ ਦੂਜੇ ਦਵਾਈ ਜ਼ਿਆਦਾ ਹੁੰਦੀ ਸੀ, ਮਤਲਬ ਰੰਗ ਵਗੈਰਾ ਪਾਉਂਦੇ ਸੀ ਜ਼ਿਆਦਾ, ਜਣਾ ਖਾਣਾ ਪਾ ਦਿੰਦਾ ਸੀ, ਪਰ ਬਹੁਤ ਵਧੀਆ ਗੱਲ ਹੈ ਜੀ, ਇਹ ਤਾਂ ਬਹੁਤ ਜ਼ਰੂਰੀ ਹੈ, ਹੋਣਾ ਚਾਹੀਦਾ ਇਹ ਜਿਹਾ ਵੀ ਲੜਕੀਆਂ ਦੇ ਵਿੱਚ।
ਪਹਿਲਾਂ ਕੀ ਹੁੰਦਾ ਸੀ?
ਹਾਂਜੀ, ਲੜਕੀਆਂ ਲਈ ਤਾਂ ਬਹੁਤ, ਹਰ ਇੱਕ ਲੜਕੀ ਆਪਣੀਆਂ ਨੇ, ਉਹਨਾਂ ਲਈ ਜ਼ਰੂਰ ਹੋਣਾ ਚਾਹੀਦਾ ਹੈ ਵੀ ਇਹ ਦੁਆ- ਰੰਗ ਨਾ ਫੈਂਕਿਆ ਜਾਵੇ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਦੂਜੀ ਗੱਲ ਵੀ ਜਿਵੇਂ ਤਿਉਹਾਰ ਆ ਬੜਾ ਵੀ ਰੰਗਾਂ ਦਾ, ਸੋਹਣੇ ਰੰਗਾਂ ਦਾ ਤਿਉਹਾਰ ਆ ਇਹ, ਤਾਂ ਇਹਨੂੰ ਬੜਾ ਸਿੰਪਲ ਤਰੀਕੇ ਨਾਲ ਮਨਾਇਆ ਜਾਵੇ। ਸਾਰਿਆਂ ਨੂੰ ਇਹੀ ਮੇਰੀ ਅਪੀਲ ਆ ਵੀ ਜਿਹੜੀ ਇਹ ਮੰਡੀਰ ਫਿਰਦੇ ਆ ਤਿੰਨ ਤਿੰਨ ਜਿਹੜੇ ਮੋਟਰਸਾਈਕਲਾਂ ਦੇ ਰੰਗ ਹੱਥ 'ਚ ਲੈਣੇ ਆਉਂਦੇ ਆ ਤੇ ਪਬਲਿਕ ਦੇ ਮਾਰਦੇ ਨੇ। ਕਿਸੇ ਨੇ ਬੜਾ ਜ਼ਰੂਰੀ ਕੰਮ ਜਾਣਾ ਹੁੰਦਾ, ਸਿਵਲ ਕੱਪੜਿਆਂ ਦੇ ਵਿੱਚ ਹੁੰਦਾ, ਉਹ ਇਹੋ ਜਿਹੀ ਹਰਕਤ ਨਾ ਕਰਨ। ਸਾਡੇ ਸਾਰੇ ਨਾਭਾ ਸ਼ਹਿਰ ਦੇ ਵਿੱਚ ਵੱਖ-ਵੱਖ ਅਸੀਂ ਟੀਮਾਂ ਬਣਾ ਕੇ ਨਾਕੇ ਲਾਏ ਹੋਏ ਨੇ। ਜਿਹੜਾ ਵੀ ਕੋਈ ਇਹੋ ਜਿਹਾ ਅਨਸਰ ਸਾਨੂੰ ਮਿਲਿਆ ਤਾਂ ਉਹਦੇ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਚਲਾਨ ਵੀ ਕੀਤੇ ਜਾ ਰਹੇ ਨੇ?
ਚਲਾਨ ਵੀ ਕੀਤੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਵੀ ਅਸੀਂ ਇੱਥੇ ਖੜ੍ਹੇ ਹਾਂ, ਟ੍ਰੈਫਿਕ ਸਭ ਤੋਂ ਲੁਕੀਆਂ ਹੋਏ ਨੇ, ਅਸੀਂ ਚਲਾਨ ਬੁੱਕ ਤੇ ਸਭ ਦਾ ਜਿਹੜੇ ਟ੍ਰਿਪਲਿੰਗ ਕਰ ਰਹੇ ਨੇ ਉਹਨਾਂ ਦੇ ਚਲਾਨ ਵੀ ਕੀਤੇ ਜਾ ਰਹੇ ਨੇ।
ਇਸ ਤੋਂ ਇਲਾਵਾ ਹੋਰ ਕੀ?
ਇੰਸਟਰਕਸ਼ਨਾਂ ਬਸ ਇਹੀ ਨੇ ਜੀ ਸਾਰਿਆਂ ਨੂੰ ਵੀ ਜਿਹੜਾ ਵੀ ਕੋਈ ਮਾੜਾ ਜਿਹੜਾ ਕੰਮ ਕਰਦਾ ਉਹ ਨਾ ਕਰੇ। ਦਾਰੂ ਪੀ ਕੇ ਮੋਸਟਲੀ ਮੁੰਡੇ ਨੇ ਤਿੰਨ ਤਿੰਨ ਜਣੇ ਚੜ੍ਹ ਕੇ ਤੇ ਇਹ ਸਾਰੇ ਗੇੜੀ ਰੂਟ ਤੇ ਨਿਕਲ ਜਾਂਦੇ ਹੁੰਦੇ ਨੇ ਤੇ ਆਉਂਦੇ ਜਾਂਦੇ ਰਾਹਗੀਰਾਂ ਦੇ ਰੰਗ ਗੇਰਦੇ ਨੇ, ਵੀ ਉਹੀ ਜੀ ਸਾਡੇ ਧਿਆਨ ਵਿੱਚ ਕੋਈ ਗੱਲ ਆਈ ਉਹਨੂੰ ਬਖਸ਼ਿਆ ਨਹੀਂ ਜਾਊ।
ਤਿੰਨੇ ਜਾਣੇ ਸਵਾਰ ਹੋ, ਤੁਹਾਨੂੰ ਪਤਾ ਰੂਲ ਦਾ? ਤਿੰਨ ਜਾਣੇ ਸਵਾਰ ਹੋ ਇੱਕ ਵਾਰ ਹੈ?
ਜੀ। ਪਤਾ ਹੀ ਹੈ ਭਰਾ ਮੇਰਾ ਰੂਲ ਦਾ।
ਹੈ?
ਪਤਾ ਹੀ ਹੈ, ਫੇਰ ਕਾਹਦੇ ਵਾਸਤੇ?
ਪਤਾ ਹੀ ਹੈ। ਮੈਂ ਮੰਦਿਰ ਚੋਂ ਆ ਰਿਹਾ ਭਰਾ, ਮੰਦਿਰ ਚੋਂ ਆ ਰਿਹਾ, ਮੰਦਿਰ ਚੋਂ ਹੀ ਆ ਰਿਹਾ ਹੁਣ।
ਫਿਰ ਤਿੰਨ ਜਾਣੇ ਕਿਉਂ ਬੈਠੇ ਹੋ? ਹੈ? ਅੰਦਰ ਚੋਂ ਹੋਲੀ ਖੇਡ ਕੇ ਆਏ ਹੋ? ਹੈ?
ਮੰਦਿਰ ਚੋਂ ਡਾਇਰੈਕਟ ਮੰਦਿਰ ਚੋਂ ਹੀ ਆ ਰਿਹਾ ਹੁਣ, ਘਰੇ ਚੱਲ।
ਇਹ ਹੋਲੀ ਖੇਡ ਰਹੇ ਹੋ?
ਉਹ ਤਾਂ ਉੱਥੇ ਦਾ ਭਰਾ ਰੰਗ ਲੱਗਿਆ ਉਹ ਜੋ ਖੇਡ ਰਿਹਾ।
ਹਾਂ,
ਗਲਤੀ ਮੰਨਦੇ ਹੋ ਹੁਣ?
ਗਲਤੀ ਹੈ ਕਿ ਵੀ ਤਿੰਨ ਜਾਣੇ ਸਵਾਰ ਹੋ ਗਏ?
ਗਲਤੀ ਮੰਨਦੇ ਹੋ?
ਰੂਲ ਤੋੜਾ ਤਾਂ ਹੈ ਹੀ ਹੈ, ਪਰ ਰੂਲ ਤੋੜਾ ਤਾਂ ਹੈ ਹੀ ਹੈ।
ਹੈ?